ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਤੇ ਸਵੇਰੇ ਸਵੇਰੇ ਦਾ ਟਾਈਮ ਆ ਤੇ ਹੁਣ ਬਹੁਤ ਠੰਡ ਹੋਣ ਲੱਗਣ ਲੱਗ ਪਈ। ਸਵੇਰੇ ਸਵੇਰੇ ਜਦੋਂ ਪਸ਼ੂਆਂ ਵੱਲ ਜਾਈਏ ਨਾ ਤਾਂ ਠੰਡ ਹੋ ਗਈ ਆ। ਤੇ ਇਸ ਕਰਕੇ ਮੈਂ ਮਨਵੀਰ ਨੂੰ ਕਹਿਣ ਡਈ ਸੀ ਕੁਛ ਮੋਟੇ ਕੱਪੜੇ ਕੱਢੀਏ, ਜਦੋਂ ਪਸ਼ੂਆਂ ਵੱਲ ਆਈਦਾ ਤਾਂ ਮੋਟੇ ਕੱਪੜੇ ਪਾ ਕੇ ਆਈਏ, ਜੈਕਟ ਵਗੈਰਾ ਤੇ ਬੂਟ ਵਗੈਰਾ ਪਾ ਕੇ ਆਇਆ ਕਰੀਏ, ਕਿਉਂਕਿ ਠੰਡ ਹੋ ਗਈ ਆ। ਇੱਕ ਕਹਿੰਦੇ ਹੁੰਦੇ ਆਉਂਦੀ ਠੰਡ ਤੇ ਇੱਕ ਜਾਂਦੀ ਠੰਡ, ਇਹ ਨੁਕਸਾਨ ਕਰਦੀ ਆ ਆਪਣੀ ਬਾਡੀ ਦਾ। ਤੇ ਸੋ ਥੋੜ੍ਹਾ ਜਿਹਾ ਇਸ ਚੀਜ਼ 'ਤੇ ਜਿਹੜਾ ਉਹ ਧਿਆਨ ਰੱਖਣਾ ਹੀ ਪੈਂਦਾ ਆਪਣੇ ਆਪ ਦਾ। ਮੈਨੂੰ ਤਾਂ ਬਹੁਤ ਰੱਖਣਾ ਪੈਂਦਾ, ਕਿਉਂਕਿ ਮੇਰੀ ਕੰਡੀਸ਼ਨਸ ਉੱਦਾਂ ਦੀ ਹੋ ਗਈ ਸੀ, ਜਿਹਦੇ ਤੋਂ ਬਾਅਦ ਵਿੱਚ ਹੁਣ ਮੈਂ ਆਪਣਾ ਬਹੁਤ ਹੀ ਧਿਆਨ ਰੱਖਦੀ ਇੱਦਾਂ ਦੀਆਂ ਗੱਲਾਂ ਦਾ। ਤੇ ਅੱਜ ਜੀ ਆਪਾਂ ਪਹਿਲਾਂ ਤਾਂ ਪਰਮਿੰਦਰ ਸਿਸਟਰ ਦੀ ਕਮੈਂਟ ਦਾ ਜਵਾਬ ਦੇਵਾਂਗੇ। ਸਿਸਟਰ ਕਹਿੰਦੇ ਸੀ ਮੈਨੂੰ ਪਤਲੇ ਹੋਣ ਦਾ ਵੀ ਕੋਈ ਨੁਸਖਾ ਜਾਂ ਕੋਈ ਡਾਈਟ ਦੱਸੋ। ਤਾਂ ਸਿਸਟਰ, ਮੈਂ ਪਤਲੇ ਹੋਣ ਲਈ ਕਦੀ ਵੀ ਕੋਈ ਡਾਈਟ ਨਹੀਂ ਖਾਧੀ ਤੇ ਨਾ ਹੀ ਮੈਂ ਉਹਨੂੰ ਕੀ ਕਹੀਦਾ ਆਪ ਯੂਜ਼ ਕੀਤੀ ਹੈ ਤੇ ਨਾ ਹੀ ਮੈਂ ਤੁਹਾਨੂੰ ਕੋਈ ਇੱਦਾਂ ਦੀ ਡਾਈਟ ਦੱਸੂੰਗੀ, ਕਿਉਂਕਿ ਨਾ ਸਾਈਡ ਇਫੈਕਟ ਬਹੁਤ ਹੁੰਦੇ ਆ ਜੇ ਤੁਸੀਂ ਸਹੀ ਪੁੱਛੋ ਪਤਲੇ ਹੋਣ ਦੀਆਂ ਮੈਡੀਸਿਨਸ ਦੇ, ਡਾਈਟ ਵਗੈਰਾ ਦੇ ਜਾਂ ਕਿੱਦਾਂ। ਤੇ ਮੇਨ ਤਾਂ ਪਤਲੇ ਹੋਣ ਲਈ ਇਹ ਆ, ਤੁਸੀਂ ਹਲਕਾ ਫੁਲਕਾ ਖਾਓ, ਰੋਟੀ ਜਿੰਨੀ ਹੋ ਸਕਦੀ ਆ ਅਵਾਇਡ ਕਰੋ, ਹਲਕਾ ਫੁਲਕਾ ਖਾਓ। ਤੇ ਇੱਕ ਹੁੰਦਾ ਵਾ ਜੀ ਜਿਹੜੀ ਕਿ ਮੈਨੂੰ ਵੀ ਪਤਾ ਉਹ ਚੀਜ਼ ਬਿਲਕੁਲ ਸਹੀ ਆ ਤੇ ਹੈਲਥ ਵਾਸਤੇ ਵੀ ਬਹੁਤ ਹੀ ਸਹੀ ਚੀਜ਼ ਹੈ, ਉਹ ਹੈਗਾ ਜੀ ਔਰਗੈਨਿਕ ਵੈਨੇਗਰ। ਇੱਕ ਤਾਂ ਸਿੰਥੈਟਿਕ ਸਿਰਕਾ ਹੁੰਦਾ, ਇੱਕ ਔਰਗੈਨਿਕ ਸਿਰਕਾ ਹੁੰਦਾ, ਇੱਕ ਸਿੰਥੈਟਿਕ ਸਿਰਕਾ ਹੁੰਦਾ। ਜਿਹੜਾ ਔਰਗੈਨਿਕ ਸਿਰਕਾ ਵਾ ਉਹ ਸਵੇਰੇ ਸਵੇਰੇ ਜੇ ਤੁਸੀਂ ਨਾ ਅੱਧਾ ਕੁ ਚਮਚ ਪਾਣੀ ਕੋਸੇ 'ਚ ਪਾ ਕੇ ਪੀਓਗੇ ਤਾਂ ਉਹਨਾਂ ਤੁਹਾਡਾ weight ਜਿਹੜਾ ਉਹ ਘਟੂਗਾ। ਸਿੰਥੈਟਿਕ ਸਿਰਕਾ ਨਾ ਭੁੱਲ ਕੇ ਵੀ ਪੀ ਲਿਓ, ਜਿਹੜਾ ਚਿੱਟਾ ਸਿਰਕਾ ਆਮ ਦੁਕਾਨਾਂ ਤੋਂ ਮਿਲਦਾ ਉਹ ਨਾ ਕਦੀ ਵੀ ਪੀ ਲਿਓ ਭੁੱਲ ਕੇ, ਉਹਦੇ ਨਾਲ ਬਹੁਤ ਪ੍ਰੋਬਲਮਸ ਬਾਡੀ ਨੂੰ ਹੋਊਗੀਆਂ। ਜਿਹੜਾ ਔਰਗੈਨਿਕ ਸਿਰਕਾ ਉਹ ਤਾਂ ਔਨਲਾਈਨ ਹੀ ਤੁਹਾਨੂੰ ਕਿਤੇ ਮਿਲੂਗਾ ਜਾਂ ਬਹੁਤ ਵੱਡੀ ਕਿਸੇ ਸ਼ੋਪ ਤੋਂ ਮਿਲੂਗਾ, ਗਰੋਸਰੀ ਵਾਲੀ ਤੋਂ। ਉਹਦੇ ਨਾਲ weight ਬਹੁਤ ਮਤਲਬ ਕਿ ਘਟਦਾ ਆਪਣਾ, ਜੇ ਸਵੇਰੇ ਸਵੇਰੇ ਆਪਾਂ ਖਾਲੀ ਪੇਟ ਕੋਸੇ ਜਿਹੇ ਪਾਣੀ ਵਿੱਚ, ਇੱਕ ਗਿਲਾਸ ਕੋਸਾ ਪਾਣੀ ਤੇ ਉਹਦੇ ਵਿੱਚ ਅੱਧਾ ਕੁ ਚਮਚ ਜਿਹੜਾ ਆਪਾਂ ਉਹਦਾ ਪਾ ਕੇ ਪੀਂਦੇ ਹਾਂ, ਔਰਗੈਨਿਕ ਸਿਰਕਾ। ਤੇ ਬਾਕੀ ਜੇ ਅੱਜ ਗੱਲ ਕਰਦੇ ਹਾਂ ਜੀ, ਮੈਨੂੰ ਨਾ ਮਨਵੀਰ ਨਾਲ ਮੈਂ ਗੱਲਾਂ ਕਰਨ ਡਈ ਸੀ, ਉਹ ਕਿੱਸਾ ਯਾਦ ਆ ਗਿਆ ਕੰਮ ਕਾਰ ਕਰਦੀ ਨੂੰ। ਮੈਂ ਕਿਹਾ ਮਨਵੀਰ, ਇੱਕ ਉਹ ਦਿਨ ਸੀ ਜਦੋਂ ਡਾਕਟਰਾਂ ਨੇ ਜਵਾਬ ਦਿੱਤਾ ਹੋਇਆ ਸੀ, ਆਕਸਫੋਰਡ ਹੋਸਪਿਟਲ ਜਲੰਧਰ ਕੀ, ਲੁਧਿਆਣਾ ਕੀ, ਮਤਲਬ ਕਾਫੀ ਜਗ੍ਹਾ ਤੋਂ ਮੈਨੂੰ ਨਾ ਜਵਾਬ ਦੇ ਦਿੱਤਾ ਗਿਆ ਸੀਗਾ। ਮਤਲਬ ਕੋਈ ਹੱਥ ਨਹੀਂ ਸੀ ਪਾਉਂਦਾ ਡਾਕਟਰ, ਜਵਾਬ ਵੀ ਨਹੀਂ ਸੀ ਦਿੰਦੇ ਮੂੰਹੋਂ ਤੇ ਹੱਥ ਵੀ ਨਹੀਂ ਸੀ ਪਾਉਂਦੇ। ਤੇ ਹਾਲਤ ਬਹੁਤ ਖਰਾਬ ਸੀ, 2 ਗ੍ਰਾਮ ਖੂਨ ਸੀ, 20 ਕਿੱਲੋ ਭਾਰ ਸੀ, ਰੰਗ ਬਿਲਕੁਲ ਕਾਲਾ ਸੀ, ਵਾਲ ਸਿਰ ਦੇ ਜਿਹੜੇ ਮੇਰੇ ਉਹ ਤਕਰੀਬਨ ਸਾਰੇ ਝੜ ਗਏ ਸੀ, ਸਿਰਫ ਇੱਕ ਇੱਕ ਪੋਟਾ ਵਾਲ ਰਹਿ ਗਏ ਸੀ।
ਤੇ ਮੈਂ ਉਸ ਟਾਈਮ 'ਤੇ ਵੀ ਕਦੀ ਰੋਈ ਨਹੀਂ ਸੀ। ਖਿਝ ਮੈਨੂੰ ਬਹੁਤ ਚੜ੍ਹ ਜਾਂਦੀ ਹੁੰਦੀ ਸੀ, ਰੋਈ ਨਹੀਂ ਸੀ ਮੈਂ। ਮੈਂ ਸੋਚਣਾ ਕੀ ਹੋ ਗਿਆ ਮੈਨੂੰ ਇੱਦਾਂ ਇੱਕਦਮ, ਮੈਨੂੰ ਕੀ ਹੋ ਗਿਆ, ਮੈਨੂੰ ਕੀ ਪ੍ਰੋਬਲਮ ਹੋ ਗਈ ਜਾਂ ਮੇਰਾ ਇਹ ਹਾਲ ਹੋ ਗਿਆ। ਕਿਤੇ ਇਕੱਲੀ ਨੇ ਰੋ ਲੈਣਾ, ਪਰ ਮਨਵੀਰ ਦੇ ਡੈਡੀ ਸਾਹਮਣੇ ਨਹੀਂ ਸੀ ਰੋਂਦੀ ਹੁੰਦੀ ਵੀ ਫਰਸਟਰੇਟ ਹੋ ਜੂਗੇ ਜਾਂ ਟੈਨਸ਼ਨ ਲੈ ਜੂਗੇ ਜਾਂ ਕੁਛ ਵੀ ਇੱਦਾਂ ਦਾ, ਵੀ ਇਕੱਲੇ ਹੈਗੇ ਸੀ ਉਹ ਵੀ, ਕੋਈ ਉਹਨਾਂ ਦਾ ਵੀ ਕੋਈ ਆਸਰਾ ਨਹੀਂ ਸੀ ਜਿਹੜਾ ਕੋਈ ਉਹਨੂੰ ਹੌਸਲਾ ਦੇ ਸਕੇ। ਤਾਂ ਸੋ ਮੈਂ ਟੈਨਸ਼ਨ ਨਹੀਂ ਸੀ ਦਿੰਦੀ ਉਹਨਾਂ ਨੂੰ, ਕਿਉਂਕਿ ਮਨਵੀਰ ਨੂੰ ਵੀ ਸਾਂਭਦੇ ਸੀਗੇ ਇਸ ਕਰਕੇ। ਤੇ ਮੈਂ ਅੱਜ ਕੱਲ੍ਹ ਦੇ ਵਲੋਗਰਸ ਦੇ, ਉਹਨੂੰ ਕੀ ਕਹੀਦਾ, ਵਲੋਗ ਦੇਖਦੀ ਹਾਂ ਮੈਂ। ਆਹ ਜਿਹੜੇ ਵਲੋਗਰ ਲੇਟੈਸਟ ਹੀ ਆ, ਮੈਂ ਉਹਦਾ ਨਾਂ ਨਹੀਂ ਲੈਣਾ ਚਾਹੁੰਦੀ, ਪਤਾ ਨਹੀਂ ਉਹ, ਮੈਂ ਪੁਨਿਸ਼ਰ ਰੋਸਟ ਵੀਰ ਜੀ ਆ, ਮੈਂ ਉਹਨਾਂ ਨਾਲ, ਉਹ ਲਾਈਵ ਵੀ ਆਉਂਦੇ ਆ ਤਾਂ ਮੈਂ ਲਾਈਵ ਵੀ ਜੁਆਇਨ ਕਰਦੀ ਹਾਂ। ਵੈਸੇ ਵੀ ਉਹਨਾਂ ਦੀਆਂ ਵੀਡੀਓਜ਼ ਜਿਹੜੀ ਉਹ ਦੇਖਦੀ ਹਾਂ। ਤੇ ਉਹਨਾਂ ਨੇ ਉਹਦੀ ਪੂਰੀ ਇਨਕੁਆਇਰੀ ਕੀਤੀ ਉਸ ਵਲੋਗਰ ਦੀ, ਜਿਹੜੀ ਕਹਿੰਦੇ ਮੇਰਾ ਓਪਰੇਟ ਹੋਇਆ, ਲੇਡੀ ਆ, ਤੇ ਜੀ ਮੇਰਾ ਦੁਬਾਰਾ ਓਪਰੇਟ ਹੋ ਗਿਆ। ਤੇ ਉਹਨਾਂ ਨੇ ਸਾਰੀ ਉਹਦੀ ਉਹ ਮਤਲਬ ਕਿ ਇਨਕੁਆਇਰੀ ਕੀਤੀ ਤੇ ਉਹਦਾ ਕੋਈ ਵੀ ਓਪਰੇਟ ਨਹੀਂ ਹੋਇਆ ਹੋਇਆ, ਜਸਟ ਉਹਦੇ ਕੋਈ ਉਹ ਕਹਿੰਦੇ ਹੁੰਦੇ ਆ ਟੈਸਟ ਵਗੈਰਾ ਜਾਂ ਕੁਛ ਐਡਮਿਟ ਕਰਕੇ ਕੋਈ ਮੈਡੀਸਿਨਸ ਵਗੈਰਾ, ਇੱਦਾਂ ਹੀ ਮਤਲਬ ਕਿ ਉਹਦੇ ਨਾਲ ਹੋਇਆ। ਮੈਂ ਸੋਚਦੀ ਹਾਂ ਸਾਡੇ ਵਰਗਿਆਂ ਨੂੰ ਐਡੇ ਐਡੇ ਰੋਗ ਲੱਗੇ, ਆਪਣੇ ਆਪ ਨੂੰ ਠੀਕ ਵੀ ਕੀਤਾ, ਡਾਈਟ ਫੋਲੋ ਕੀਤੀ, ਸਭ ਕੁਛ ਕੀਤਾ, ਉਹ ਵਹਿਮਾਂ ਭਰਮਾਂ ਤੋਂ ਵੀ ਦੂਰ ਰਹੇ, ਪਰ ਕਦੀ ਮਤਲਬ ਉਸ ਟਾਈਮ ਚਲੋ ਮੈਂ ਵਲੋਗ ਬਣਾਉਂਦੀ ਵੀ ਨਹੀਂ ਸੀ ਤੇ ਨਾ ਹੀ ਮੈਂ ਇੱਦਾਂ ਦੀ ਕਿਸੇ ਕੋਲੋਂ ਸਿੰਪਥੀ ਲੈਣੀ ਸੀ ਸਿਹਤ ਨੂੰ ਲੈ ਕੇ। ਮੈਂ ਇਹਨਾਂ ਚੀਜ਼ਾਂ 'ਚ ਬਹਾਦਰ ਹਾਂ ਤੇ ਬਹਾਦਰ ਹੀ ਰਹਿਣਾ ਚਾਹੁੰਦੀ ਹਾਂ, ਮੈਂ ਸਿੰਪਥੀ ਗੇਨ ਨਹੀਂ ਕਰਨਾ ਚਾਹੁੰਦੀ। ਤੇ ਕਿੰਨਾ ਰੋ ਰੋ ਕੇ ਲੋਕ ਆ ਨਹੀਂ, ਡਾਈਟ ਉਹ ਲੇਡੀ ਆਪਣੀ ਚੇਂਜ ਨਹੀਂ ਕਰਦੀ, ਦੁਨੀਆ ਭਰ ਦਾ ਅਵਾ ਤਵਾ ਸਾਰਾ ਕੁਛ ਉਹ ਖਾਂਦੇ ਆ, ਡਾਈਟ ਫਿਰ ਵੀ ਨਹੀਂ ਚੇਂਜ ਕਰਦੇ ਆਪਣੀ ਬਿਲਕੁਲ ਵੀ, ਸਰੀਰ ਦਾ ਆਪਣੇ ਦਾ ਉਹ ਬਿਲਕੁਲ ਵੀ ਕੇਅਰ ਨਹੀਂ ਕਰਦੇ, ਤਾਂ ਫਿਰ ਉਹ ਠੀਕ ਕਿੱਥੋਂ ਹੋ ਜਾਊਗੇ? ਡਾਕਟਰਾਂ ਦੇ ਪੱਲੇ ਹੀ ਪੈਣਾ। ਹੁਣ ਮੈਨੂੰ ਇੰਨੇ ਵੱਡੇ ਵੱਡੇ ਰੋਗ ਲੱਗੇ ਸੀ, ਜਦ ਕਿ ਮੈਂ ਕੋਈ ਵੀ ਬਾਹਰ ਦਾ ਅਵਾ ਤਵਾ ਕੁਛ ਨਹੀਂ ਸੀ ਖਾਂਦੀ ਹੁੰਦੀ। ਮੈਨੂੰ ਡਿਪਰੈਸ਼ਨ ਹੋ ਗਿਆ ਸੀ ਇਕੱਲੇਪਨ ਕਰਕੇ, ਉਹਦੇ ਤੋਂ ਹੀ ਮੈਨੂੰ ਇੰਨੇ ਰੋਗ ਲੱਗ ਗਏ। ਚਲੋ ਮੈਂ ਖੁਦ ਨੂੰ ਚੇਂਜ ਕੀਤਾ, ਮੈਂਟੈਲਿਟੀ ਚੇਂਜ ਕੀਤੀ ਆਪਣੀ, ਅਸੈਪਟ ਕੀਤੀਆਂ ਆਪਣੇ ਸਿਚੁਏਸ਼ਨਸ ਰਹਿਣ ਦੀਆਂ ਜਿਹੜੀਆਂ ਸੀ, ਤੇ ਹੌਲੀ ਹੌਲੀ ਆਪਣੇ ਰੋਗ ਵੀ ਜਿਹੜੇ ਸਹੀ ਕੀਤੇ। ਤੇ ਇੱਕ ਵਲੋਗਰਸ ਦੀ ਮੈਂ ਇਹ ਬਹੁਤ ਗੱਲ ਦੇਖੀ ਆ, ਨਿੱਕੀ ਜਿਹੀ ਵੀ ਕੋਈ ਗੱਲ ਹੁੰਦੀ, ਕਿਸੇ ਨੂੰ ਕੋਈ ਫੀਵਰ ਹੋ ਗਿਆ ਜਾਂ ਕੁਛ ਵੀ ਹੋ ਗਿਆ, ਉਹ ਸਭ ਤੋਂ ਪਹਿਲਾਂ ਜੀ ਬਲੇਮ ਕਰਨਗੇ ਨਜ਼ਰ, ਸਾਨੂੰ ਨਜ਼ਰ ਲੱਗ ਗਈ, ਸਾਨੂੰ ਇਹ ਹੋ ਗਿਆ, ਵੋ ਹੋ ਗਿਆ। ਲੋਕ ਵਿਹਲੇ ਆ ਜਿਨ੍ਹਾਂ ਕੋਲੋਂ ਆਪਾਂ ਨੂੰ ਨਜ਼ਰ ਲੱਗ ਜਾਂਦੀ? ਲੋਕਾਂ ਕੋਲ ਕਿਹੜਾ ਕੁਛ ਹੈ ਨਹੀਂ ਗਾ, ਹੈ ਨਾ? ਹਰ ਇੱਕ ਵਧੀਆ ਰੋਟੀ ਖਾਂਦਾ, ਹਰ ਇੱਕ ਦੇ ਘਰ ਸਭ ਕੁਛ ਆ, ਤੇ ਕਿਸੇ ਨੇ ਨਜ਼ਰ ਲਾ ਕੇ ਕੀ ਲੈਣਾ? ਤੇ ਬਾਕੀ ਨਾ ਇੱਕ ਆਪਣੀ ਜਿਹੜੀ ਸਿਚੁਏਸ਼ਨ ਹੁੰਦੀ ਹੈ ਤੁਹਾਡੇ ਹੈਲਥ ਵਾਈਜ਼, ਆਪਣੇ ਘਰ ਦੀ ਫਾਈਨੈਂਸ਼ੀਅਲੀ ਵੀ ਕੰਡੀਸ਼ਨ ਆ, ਕੁਛ ਵੀ, ਉਹਨੂੰ ਅਸੈਪਟ ਕਰਿਆ ਕਰੋ। ਇੱਕ ਲੋਕਾਂ ਦੀ ਸਭ ਤੋਂ ਬਹੁਤ ਹੀ ਉਹ ਗੱਲ ਆ ਵੀ ਬਾਬਿਆਂ ਕੋਲ ਭੱਜਦੇ ਆ ਝੱਟ, ਪੁੱਛਾਂ ਵਾਲਿਆਂ ਕੋਲ, ਪੁੱਛਾਂ ਵਾਲਿਆਂ ਕੋਲ ਬਹੁਤ ਜਲਦੀ ਜਾਂਦੇ ਆ ਜੀ, ਸਾਡੇ ਘਰ ਦੀ ਆਹ ਕੰਡੀਸ਼ਨ ਹੋ ਗਈ, ਅਸੀਂ ਬਹੁਤ ਵਧੀਆ, ਸਾਡਾ ਸਾਰਾ ਕੁਛ ਚੱਲਣ ਦਿਆ ਸੀ, ਹੁਣ ਇੱਕਦਮ ਅਸੀਂ ਐਂ ਹੋ ਗਏ, ਜੋ ਹੋ ਗਏ, ਮੇਰੀ ਸਿਹਤ ਖਰਾਬ ਹੋ ਗਈ, ਇਹ ਹੋ ਗਿਆ।
ਤੇ ਮੇਰੇ ਵਲੋਗ ਲੋਕ ਦੇਖਦੇ ਆ, ਮੈਂ ਇਹੀ ਚਾਹੁੰਦੀ ਕਿ ਮੇਰੇ ਵਲੋਗਾਂ ਤੋਂ ਕੋਈ ਚੰਗੀ ਸਿੱਖਿਆ ਲਵੇ, ਕੋਈ ਮਾੜੀ ਸਿੱਖਿਆ ਨਾ ਲਵੇ। ਮੈਂ ਤਾਂ ਇਹੋ ਹੀ ਕਹਿੰਦੀ ਹਾਂ ਵੀ ਪੁੱਛਾਂ ਵਾਲੇ ਬਾਬਿਆਂ ਤੋਂ ਹਮੇਸ਼ਾ ਦੂਰ ਰਵੋ। ਨਿਊਜ਼ ਸੁਣਨ ਡਏ ਸੀ ਉਹ ਵੀਰ ਮਨਪ੍ਰੀਤ ਸਿੰਘ, ਜਥੇਦਾਰ ਮਨਪ੍ਰੀਤ ਸਿੰਘ, ਉਹਨਾਂ ਦੀ ਕੱਲ੍ਹ ਨਿਊਜ਼, ਕੱਲ੍ਹ ਪਰਸੋਂ ਦੀ ਬਹੁਤ ਆਉਣ ਡਈ ਸੀ। ਇੱਕ ਬਾਬਾ ਫੜਿਆ ਤੇ ਉਹਨੇ ਲੋਕਾਂ ਉਸ ਜਿਹੜੇ ਇਹ ਉਸ ਇੱਕ ਘਰ ਦੇ ਵਿੱਚੋਂ ਹੀ ਉਹਨੇ ਕਮ ਸੇ ਕਮ 15 ਤੋਂ ਲੈ ਕੇ 20-25 ਲੱਖ ਰੁਪਈਆ ਜਿਹੜਾ ਉਹਨਾਂ ਕੋਲੋਂ ਲੈ ਲਿਆ, ਸਿਰਫ ਇਹ ਕਹਿ ਕਹਿ ਕੇ ਕਿ ਤੁਹਾਡੇ ਘਰ ਦੇ ਵਿੱਚ ਖਜ਼ਾਨਾ ਨਿਕਲਣਾ, ਤੁਹਾਡੇ ਘਰ ਚੋਂ ਖਜ਼ਾਨਾ ਨਿਕਲੂਗਾ। ਤੇ ਥੋੜ੍ਹੇ ਥੋੜ੍ਹੇ ਕਰਕੇ ਕਿੰਨੇ ਪੈਸੇ ਲੈ ਲਏ ਤੇ ਨਕਲੀ ਗਹਿਣੇ ਹੀ ਨਾ ਲੁਕੋ ਕੇ ਉਹਨਾਂ ਦੇ ਘਰ ਰੱਖ ਗਏ। ਤੁਸੀਂ ਵੀ ਉਹ ਨਿਊਜ਼ ਜ਼ਰੂਰ ਦੇਖਿਓ, ਉਹਦੀ ਰੀਲ ਜਰਾ ਉਹਨਾਂ ਨੇ ਚੰਗੀ ਬਣਾਈ ਤੇ ਬਾਅਦ ਥਾਣੇ ਫੜਾਇਆ। ਉਹ ਨਕਲੀ ਉਹਨਾਂ ਦੇ ਘਰੇ ਸੋਨਾ ਰੱਖ ਗਿਆ ਕੁੱਜੇ ਵਿੱਚ ਪਾ ਕੇ। ਜਦੋਂ ਉਹ ਸੁਨਿਆਰੇ ਕੋਲ ਗਏ, ਸੋਨਾ ਨਿਕਲਿਆ। ਸੁਨਿਆਰੇ ਕੋਲ ਗਏ ਤੇ ਚੈੱਕ ਕਰਾਇਆ ਤੇ ਸੁਨਿਆਰਾ ਕਹਿੰਦਾ ਇਹ ਸਾਰਾ ਉਹਨੂੰ ਕੀ ਕਹੀਦਾ ਨਕਲੀ ਹੈ, ਇਹ ਕੋਈ ਸੋਨਾ ਸੂਨਾ ਨਹੀਂ ਗਾ। ਤੇ ਸੋ ਇੱਦਾਂ ਦੇ ਪੁੱਛਾਂ ਵਾਲੇ ਬਾਬਿਆਂ ਤੋਂ ਦੂਰ ਹੀ ਰਿਹਾ ਕਰੋ, ਜਿਹੜੇ ਆਪਣਾ ਨਹੀਂ ਭਲਾ ਕਰ ਸਕਦੇ, ਜਿਹੜੇ ਬਾਬਿਆਂ ਨੂੰ ਆਪਣੇ ਫਿਊਚਰ ਦਾ ਨਹੀਂ ਪਤਾ ਕੱਲ੍ਹ ਨੂੰ ਕੀ ਹੋਣਾ, ਤੇ ਉਹ ਤੁਹਾਡਾ ਫਿਊਚਰ ਕੀ ਸਵਾਰਨਗੇ। ਹੁਣ ਉਹਨੂੰ ਪਤਾ ਸੀ ਵੀ ਮੇਰੇ ਉੱਤੇ ਕਾਰਵਾਈ ਹੋ ਜਾਣੀ, ਉਹਨੇ ਉਹਨਾਂ ਦੇ ਘਰ ਦੇ ਵਿੱਚ ਉਹ ਬਣਵਾਈ ਹੋਈ ਕਬਰ ਬਣਵਾ ਦਿੱਤੀ ਘਰ ਦੇ ਵਿੱਚ, ਥਾਂ ਥਾਂ ਸੱਪ ਜਿਹੇ ਸੀਮੈਂਟ ਦੇ ਬਣਵਾ ਕੇ ਰੱਖ ਦਿੱਤੇ। ਉਹਨਾਂ ਨੂੰ ਕਿਹਾ ਇੱਥੇ ਚਿਰਾਗ ਜਗਾਉਣਾ, ਜੇ ਜਗਾਉਣਾ, ਮਤਲਬ ਕਿ ਉਹ ਹੈ ਵੀ ਚੰਗਾ ਭਲਾ ਸਿੱਖਾਂ ਦਾ ਘਰ, ਤੇ ਉਹਨਾਂ ਐਸੇ ਪੁੱਠੇ ਕੰਮਾਂ 'ਚ ਪਾ ਦਿੱਤਾ ਉਹਨਾਂ ਨੂੰ। ਨਾਲੇ ਉੱਦਾਂ ਦੇ ਉਹ ਲੋਕ ਜਿਹੜੇ ਪੁੱਠੇ ਕੰਮਾਂ 'ਚ ਪੈ ਜਾਂਦੇ ਆਪਣਾ ਧਰਮ ਛੱਡ ਕੇ। ਆਪਣੇ ਧਰਮ 'ਚ ਤਾਂ ਇਹ ਸਾਰਾ ਕੁਛ ਜਿਹੜਾ ਉਹ ਬਾਬੇ ਨਾਨਕ ਨੇ ਆਪਾਂ ਨੂੰ ਦੂਰ ਕੀਤਾ ਇਹਨਾਂ ਸਾਰੀਆਂ ਚੀਜ਼ਾਂ ਤੋਂ, ਵਹਿਮਾਂ ਭਰਮਾਂ ਤੋਂ। ਤੇ ਅਸੀਂ ਲੋਕ ਉਹ ਬਾਣੀ ਵੀ ਪੜ੍ਹਦੇ ਹਾਂ ਤੇ ਓਨਾ ਹੀ ਵਹਿਮਾਂ ਭਰਮਾਂ 'ਚ ਜਾਂਦੇ ਹਾਂ। ਤੇ ਸੋ ਆਪਣਾ ਤਾਂ ਇਹੀ ਕਹਿਣਾ ਵਾ, ਕਦੀ ਵੀ ਵਹਿਮਾਂ ਭਰਮਾਂ 'ਚ ਨਾ ਪਵੋ, ਦੂਰ ਰਵੋ। ਤੇ ਮੈਂ ਤੁਹਾਨੂੰ ਆਪਣਾ ਕਿੱਸਾ ਸੁਣਾਉਂਦੀ। ਜਦੋਂ ਮੈਂ ਬਹੁਤ ਬਿਮਾਰ ਤੇ ਮੇਰੇ ਨਾ ਤਕਰੀਬਨ ਜਿਹਨੇ ਵੀ ਪਤਾ ਲੈਣ ਆਉਣਾ, ਸਾਨੂੰ ਨਾ ਬਾਬਿਆਂ ਦੇ ਐਡਰੈਸ ਦੱਸਣਾ, ਐਸੇ ਬਾਬੇ ਕੋਲ ਚੱਲ ਜਾਓ, ਉਸੇ ਬਾਬੇ ਕੋਲ ਚੱਲ ਜਾਓ। ਜਦੋਂ ਮੈਨੂੰ ਤਕਰੀਬਨ ਸਾਰੇ ਪਾਸਿਓਂ ਜਵਾਬ ਹੋ ਗਿਆ ਤਾਂ ਮੇਰੇ ਹਸਬੈਂਡ ਨੂੰ ਇੰਨਾ ਕੁ ਮਜਬੂਰ ਕਰ ਦਿੱਤਾ ਗਿਆ, ਜਦ ਕਿ ਮੈਂ ਮੈਰਿਜ ਤੋਂ ਬਾਅਦ ਦੀ ਹੀ, ਮੈਂ ਇਹਨਾਂ ਬਾਬਿਆਂ ਦੇ ਮੈਰਿਜ ਤੋਂ ਪਹਿਲਾਂ ਵੀ ਮੇਰੇ ਡੈਡੀ ਵੀ ਇੱਦਾਂ ਦੇ ਸੀ। ਅਸੀਂ ਬਾਬਿਆਂ ਬੂਬਿਆਂ ਦੇ ਬਿਲਕੁਲ ਖਿਲਾਫ ਆ, ਪੁੱਛਾਂ ਪੱਛਾਂ ਵਾਲਿਆਂ ਦੇ। ਹਾਂ, ਆਪਣੇ ਰੱਬ ਮੂਹਰੇ ਰੋ ਲਓ, ਕਿਸੇ ਗੁਰੂ ਘਰ ਜਾ ਕੇ ਰੋ ਲਓ, ਜਿਹਨੂੰ ਵੀ ਮੰਨਦੇ ਤੁਸੀਂ ਉੱਥੇ ਜਾ ਕੇ ਰੋ ਲਓ, ਪਰ ਆਹ ਬਾਬਿਆਂ ਬੂਬਿਆਂ ਤੋਂ ਜਿਹੜਾ ਉਹ ਦੂਰ ਹੀ ਰਵੋ। ਮੇਰਾ ਸੱਸ ਸਹੁਰਾ, ਇਹਨਾਂ ਨੂੰ ਮੈਂ ਵਹਿਮਾਂ ਚੋਂ ਮੈਂ ਕੱਢਿਆ, ਨਾ ਕਿ ਵਹਿਮਾਂ ਚੋਂ ਪਾਇਆ, ਨਹੀਂ ਤਾਂ ਇਹ ਵੀ ਬਹੁਤ ਵਹਿਮੀ ਸੀਗੇ। ਇਹਨਾਂ ਕਾਰਨਾਂ ਕਰਕੇ ਮੈਨੂੰ ਜਿਹੜਾ ਉਹ ਡਿਪਰੈਸ਼ਨ ਹੋ ਗਿਆ ਸੀ, ਇਕੱਲੇਪਨ ਤੇ ਵਹਿਮਾਂ ਭਰਮਾਂ ਕਰਕੇ। ਇਹਨਾਂ ਨੂੰ ਵੀ ਹੌਲੀ ਹੌਲੀ ਮੈਂ ਵਹਿਮਾਂ ਭਰਮਾਂ ਚੋਂ ਕੱਢਿਆ। ਤੇ ਮੇਰੇ ਪੁੱਤਰ ਨੂੰ ਤਾਂ ਮੈਂ ਅੱਜ ਤੱਕ ਵੀ ਕਿਸੇ ਬਾਬੇ ਦੇ ਲਾਗੇ ਵੀ ਨਹੀਂ ਲੱਗਣ ਦਿੱਤਾ, ਈਵਨ ਕਿ ਮੱਥਾ ਵੀ ਨਹੀਂ ਟੇਕਣ ਦਿੱਤਾ ਪੁੱਛਾਂ ਵਾਲੇ ਕਿਸੇ ਨੂੰ ਵੀ, ਜੇ ਕਿਤੇ ਕਿਸੇ ਦੇ ਘਰੇ ਕੋਈ ਟੱਕਰ ਵੀ ਗਿਆ ਜਾਂ ਕੁਛ ਵੀ। ਬਹੁਤ ਸੌ ਕੋਹ ਦੂਰ ਰੱਖਿਆ ਹੋਇਆ ਮੈਂ ਆਪਣੇ ਮਨਵੀਰ ਨੂੰ ਪੁੱਛਾਂ ਵਾਲੇ ਬਾਬਿਆਂ ਬੂਬਿਆਂ ਕੋਲੋਂ।
ਕਿਉਂਕਿ ਮੈਨੂੰ ਨਫ਼ਰਤ ਆ ਇੱਦਾਂ ਦੇ ਬਾਬਿਆਂ ਕੋਲੋਂ, ਜਿਹੜੇ ਲੋਕਾਂ ਦੇ ਘਰ ਖਰਾਬ ਕਰ ਦਿੰਦੇ ਆ, ਬਰਬਾਦ ਕਰ ਦਿੰਦੇ ਆ, ਪੈਸਾ ਲੈ ਕੇ ਬਰਬਾਦ, ਮੈਂਟਲੀ ਵੀ ਬਰਬਾਦ, ਰਿਸ਼ਤਿਆਂ ਤੋਂ ਵੀ ਬਰਬਾਦ। ਸੋ ਇੱਦਾਂ ਦੇ ਬਾਬਿਆਂ ਤੋਂ ਜਿਹੜੇ ਦੂਰ ਹੋ। ਤਾਂ ਮੈਨੂੰ ਮਨਵੀਰ ਦੇ ਡੈਡੀ ਨੂੰ ਮਤਲਬ ਕਿ ਨਾ ਲੇਡੀਜ਼ ਨੇ, ਸਾਡੇ ਘਰ ਦੀਆਂ ਲੇਡੀਜ਼ ਨੇ ਇੰਨਾ ਮਜਬੂਰ ਕਰ ਦਿੱਤਾ ਕਿ ਇੱਕ ਬਾਬੇ ਕੋਲ ਮੈਨੂੰ ਲੈ ਗਏ। ਜਦੋਂ ਮੈਂ ਉਸ ਟਾਈਮ ਤੋਂ ਉੱਦਾਂ ਮੈਨੂੰ ਮੋੜ ਪੈਣ ਲੱਗ ਪਿਆ ਸੀ ਸਿਹਤ ਦਾ, ਬਿਮਾਰੀ ਦਾ ਪਤਾ ਲੱਗ ਗਿਆ ਸੀ, ਮੇਰੀਆਂ ਲੈਗਸ ਜਿਹੜੀਆਂ ਪੈਰਾਲਾਈਜ਼ਡ ਸੀ ਉਹ ਠੀਕ ਹੋਣ ਲੱਗ ਪਈਆਂ ਸੀ। ਤਾਂ ਮੈਨੂੰ ਝੂਠ ਬੋਲ ਬੋਲ ਕੇ ਨਾ ਉਸ ਬਾਬੇ ਕੋਲ ਲੈ ਗਏ। ਮਨਵੀਰ ਦੇ ਡੈਡੀ ਨੂੰ ਪਤਾ ਸੀ ਵੀ ਇਹਨੇ ਇੱਥੇ ਕਲੇਸ਼ ਪਾ ਲੈਣਾ, ਇਹਨੇ ਕਿਸੇ ਬਾਬੇ ਬੂਬੇ ਕੋਲੋਂ ਮਤਲਬ ਕਿ ਕੋਈ ਆਪਣਾ ਇੱਦਾਂ ਦਾ ਨਾ ਮੰਨਣਾ ਅਤੇ ਨਾ ਇੱਦਾਂ ਦੀਆਂ ਗੱਲਾਂ ਦੇ ਵਿੱਚ ਆਉਣਾ। ਉਹ ਬਾਬਾ ਉੱਥੇ ਬੈਠ ਗਿਆ ਅਤੇ ਮੈਨੂੰ ਕਹਿੰਦਾ, "ਕਿੱਦਾਂ?" ਮੈਂ ਕਿਹਾ, "ਹਾਂ ਤੂੰ।" ਮੈਨੂੰ ਪਤਾ ਲੱਗ ਗਿਆ ਸੀ ਕਿ ਪੁੱਛਾਂ ਵਾਲਾ ਬਾਬਾ ਜਾਂ ਕਿੱਦਾਂ। ਮੈਂ ਪਹਿਲਾਂ ਹੀ ਉਹਨਾਂ ਰੂਡ ਬਿਹੇਵੀਅਰ ਕੀਤਾ। ਮੈਨੂੰ ਕਹਿੰਦਾ, "ਹਾਂ ਕਿੱਦਾਂ, ਹੁਣ ਠੀਕ ਆ?" ਮੈਂ ਕਿਹਾ, "ਹਾਂ ਮੈਂ ਠੀਕ ਆ।" ਮੈਂ ਕਿਹਾ, "ਤੈਨੂੰ ਕੀ, ਤੂੰ ਕੌਣ ਆ?" ਕਹਿੰਦਾ, "ਮੈਂ ਹੀ ਤੈਨੂੰ ਠੀਕ ਕੀਤਾ।" ਮੈਂ ਕਿਹਾ, "ਤੂੰ ਕੌਣ ਆ?" ਕਹਿੰਦਾ, "ਮੇਰੇ ਉੱਤੇ ਇੱਦਾਂ ਇੱਦਾਂ ਮਾਤਾ ਆਉਂਦੀ ਆ, ਗੁਰੂ ਆਉਂਦੇ ਆ ਮੇਰੇ ਉੱਤੇ, ਜੇ ਵੋ।" ਤੁਸੀਂ ਇਹ ਸੋਚੋ, ਉਸ ਬਾਬੇ ਨੇ ਜਿਹੜਾ ਪੁੱਛਾਂ ਦਿੰਦੇ ਆ ਅੰਮ੍ਰਿਤ ਛਕਿਆ ਹੋਇਆ ਸੀ। ਹਾਂ, ਕਈਆਂ ਨੂੰ ਇਹ ਲੱਗਣਾ ਕਿ ਮੈਂ ਗਲਤ ਝੂਠ ਬੋਲਣ ਡਈ, ਪਰ ਮੈਂ ਅੱਖੀਂ ਦੇਖਿਆ ਹੋਇਆ, ਉਹਨੇ ਅੰਮ੍ਰਿਤ ਛਕਿਆ ਹੋਇਆ ਸੀ, ਚੋਲਾ ਪਾਇਆ ਹੋਇਆ ਸੀ ਅਤੇ ਉਹ ਪੁੱਛਾਂ ਦੇਣ ਡਿਆ ਸੀਗਾ। ਇੱਦਾਂ ਦੇ ਬਹੁਤ ਬਾਬੇ ਆ ਪੰਜਾਬ ਵਿੱਚ ਜਿਹੜੇ ਅੰਮ੍ਰਿਤ ਛਕ ਕੇ ਵੀ ਪੁੱਛਾਂ ਦੇਣ ਡਏ ਆ। ਇੱਦਾਂ ਦਿਆਂ ਨੂੰ ਫੜਨਾ ਚਾਹੀਦਾ, ਛਿੱਤਰ ਫੇਰਨੇ ਚਾਹੀਦੇ। ਅਤੇ ਮੈਂ ਉਹਨੂੰ ਕਿਹਾ, ਮੈਂ ਕਿਹਾ, "ਤੂੰ ਮੈਨੂੰ ਕਿੱਦਾਂ ਠੀਕ ਕੀਤਾ? ਮੈਂ ਤਾਂ ਬਾਣੀ ਪੜ੍ਹਦੀ ਸੀ, ਮੈਂ ਬਾਬਾ ਸ਼੍ਰੀ ਚੰਦ ਜੀ 'ਤੇ ਯਕੀਨ ਰੱਖਿਆ, ਗੁਰੂ ਰਾਮਦਾਸ ਜੀ 'ਤੇ ਯਕੀਨ, ਬਾਬਾ ਨਾਨਕ, ਮਤਲਬ ਕਿ ਮੈਨੂੰ ਤਾਂ ਮੇਰੇ ਗੁਰੂਆਂ ਨੇ ਠੀਕ ਕੀਤਾ।" ਮੈਂ ਕਿਹਾ, "ਤੂੰ ਕੌਣ ਹੁੰਦਾ ਮੈਨੂੰ ਠੀਕ ਕਰਨ ਵਾਲਾ?" ਮੈਨੂੰ ਮਤਲਬ ਕਿ ਉਹਨੇ ਬਾਣੀ ਬਾਰੇ ਇੰਨਾ ਗਲਤ ਜਵਾਬ ਦਿੱਤਾ। ਮੈਂ ਕਿਹਾ ਨਾ ਮੈਂ ਸੁਖਮਨੀ ਸਾਹਿਬ ਦਾ ਪਾਠ ਕਰਦੀ ਹਾਂ, ਮੈਂ ਬਾਣੀ ਪੜ੍ਹਦੀ। ਉਹਨੇ ਬਾਣੀ ਬਾਰੇ ਮੈਨੂੰ ਇੰਨਾ ਗਲਤ ਆਨਸਰ ਕੀਤਾ ਜਾਂ ਜਵਾਬ ਦਿੱਤਾ ਕਿ ਮੈਂ ਸੋਸ਼ਲ ਮੀਡੀਆ 'ਤੇ ਵੀ ਨਹੀਂ ਦੱਸ ਸਕਦੀ। ਹਜੇ ਉਹਨੇ ਖੁਦ ਅੰਮ੍ਰਿਤ ਛਕਿਆ ਹੋਇਆ ਸੀ। ਮੈਂ ਨਾ ਉੱਥੋਂ ਉੱਠ ਕੇ ਖੜ੍ਹੀ ਹੋ ਗਈ। ਮੈਂ ਮਨਵੀਰ ਦੇ ਡੈਡੀ ਨੂੰ ਕਿਹਾ, ਮੈਂ ਕਿਹਾ, "ਤੁਸੀਂ ਜਾਣਾ ਤਾਂ ਮੇਰੇ ਨਾਲ ਚੱਲੋ, ਨਹੀਂ ਤਾਂ ਤੁਸੀਂ ਇੱਥੇ ਬੈਠੇ ਰਹੋ, ਤਾਂ ਮੈਂ ਕਿਹਾ ਆਟੋ 'ਚ ਜਾਂ ਬੱਸ 'ਚ ਚੜ੍ਹ ਕੇ ਕਿਤੇ ਨਾ ਕਿਤੇ ਚੱਲ ਜਾਣਾ, ਤਾਂ ਫੇਰ ਨਾ ਕਿਹੋ ਮੈਨੂੰ ਇਹੋ ਲੱਭੀ ਨਹੀਂ।" ਤਾਂ ਮੈਂ ਉਸ ਬਾਬੇ ਨੂੰ ਮੈਂ ਕਦੀ ਬਹੁਤ ਘੱਟ ਮੈਂ ਗਾਲਾਂ ਮੈਂ ਕੱਢਦੀ ਰਹਿੰਦੀ, ਮੈਂ ਐਵੇਂ ਝੂਠ ਨਹੀਂ ਬੋਲਦੀ। ਮੇਰੀ ਉਹ ਛੋਟੇ ਹੁੰਦੇ ਤੋਂ ਜਿੱਦਾਂ ਨਾ ਉਹ ਕਈ ਬੱਚੇ ਹੁੰਦੇ ਨਾ ਉੱਦਾਂ ਦੇ ਧਾਕੜ ਜਿਹੇ, ਮੈਂ ਇੱਦਾਂ ਸੀ, ਮੈਂ ਗਾਲਾਂ ਬਹੁਤ ਕੱਢਦੀ ਹੁੰਦੀ ਸੀ। ਮੈਂ ਇੰਨੀਆਂ ਗਾਲਾਂ ਕੱਢੀਆਂ ਉਹਨੂੰ ਬਾਬੇ ਨੂੰ। ਗਾਲਾਂ ਕੱਢ ਕੇ ਮਨਵੀਰ ਦੀ ਬਾਂਹ ਫੜ ਕੇ ਆ ਕੇ ਮੈਂ ਗੱਡੀ 'ਚ ਬੈਠ ਗਈ। ਫਿਰ ਮਗਰੇ ਮਨੀ ਦੇ ਡੈਡੀ ਆ ਗਏ ਅਤੇ ਬੁੱਢੀਆਂ ਵੀ ਵਿੰਗੀਆਂ ਟੇਢੀਆਂ ਉੱਠ ਕੇ ਅਤੇ ਆ ਗਈਆਂ ਫਿਰ ਅਤੇ ਘਰ ਨੂੰ ਚੱਲ ਪਏ। ਅਤੇ ਮੈਂ ਆ ਕੇ ਉਸ ਦਿਨ ਲਾਸਟ ਗੱਲ ਮਨੀ ਦੇ ਡੈਡੀ ਨੂੰ ਆਪਣੇ ਤੇ ਉਹਨਾਂ ਵਿੱਚ ਦੀ ਕੀਤੀ ਸੀ। ਮੈਂ ਕਿਹਾ, ਕਦੀ ਕਿਸੇ ਜਨਾਨੀ ਪਿੱਛੇ ਲੱਗ ਕੇ ਬਾਬੇ ਦੇ ਨਾ ਜਾਇਓ, ਖਾਸ ਕਰਕੇ ਬੁੜੀਆਂ ਦੇ ਪਿੱਛੇ ਲੱਗ ਕੇ। ਮੈਂ ਕਿਹਾ, ਇਹਨਾਂ ਦੀ ਸਾਰੀ ਉਮਰ ਵਹਿਮਾਂ ਭਰਮਾਂ 'ਚ ਲੰਘ ਗਈ, ਇਹਨਾਂ ਨੇ ਮੈਂ ਕਿਹਾ ਆਪਣੀ ਵੀ ਵਹਿਮਾਂ ਭਰਮਾਂ 'ਚ ਪਾ ਦੇਣੀ। ਅਤੇ ਨਾ ਮੈਂ ਕਿਹਾ ਆਪਾਂ ਵਹਿਮਾਂ ਭਰਮਾਂ 'ਚ ਦੋਨਾਂ 'ਚ ਪੈਣਾ, ਨਾ ਆਪਣੇ ਆਪਾਂ ਪੁੱਤਰ ਨੂੰ ਪਾਉਣਾ। ਜੋ ਆਪਣੇ ਕਰਮਾਂ 'ਚ ਮੈਂ ਕਿਹਾ ਹੋਊਗਾ, ਆਪਾਂ ਨੂੰ ਮਿਲ ਜਾਊਗਾ।
ਜੇ ਮੇਰੀ ਵਧੀ ਹੋਈ, ਮੈਂ ਕਿਹਾ, ਉਸ ਪਰਮਾਤਮਾ ਦੇ ਘਰ ਤਾਂ ਮੈਂ ਬਚ ਜਾਊਂਗੀ, ਜੇ ਮੇਰੀ ਨਹੀਂ ਵਧੀ ਹੋਊਗੀ ਤਾਂ ਮੈਂ ਨਹੀਂ ਬਚਣਾ। ਬਸ ਇਹ ਐਕਸੈਪਟ ਕਰ ਲਓ ਮੇਰੇ। ਮੈਂ ਕਿਹਾ ਜੇ ਮੈਂ ਬਿਲਕੁਲ ਤੰਦਰੁਸਤ ਬੈਠੀ ਹਾਂ ਨਾ, ਉਹ ਸੋਰੀ, ਜੀਂਦੀ ਜਾਗਦੀ, ਮੈਂ ਕਿਹਾ ਤੁਹਾਡੇ ਮੈਂ ਅੱਖਾਂ ਮੂਹਰੇ ਹਜੇ ਬੈਠੀ ਹਾਂ, ਚਾਹੇ ਮੈਂ ਤੰਦਰੁਸਤ ਨਹੀਂ ਗੀ, ਅਸੈਪਟ ਕਰ ਲਓ ਇਸ ਚੀਜ਼ ਨੂੰ। ਜੇ ਮੇਰੀ ਵਧੀ ਹੋਈ ਤਾਂ ਮੈਂ ਬਚ ਜਾਊਂਗੀ, ਜੇ ਮੇਰੀ ਨਹੀਂ ਵਧੀ ਹੋਈ ਤਾਂ ਮੈਂ ਨਹੀਂ ਬਚਣਾ। ਵੀ ਜਿੰਨੀ ਮੇਰੀ ਲਿਖੀ ਹੋਊਗੀ ਉਮਰ, ਮੈਂ ਉਨੀ ਹੀ ਭੋਗਣੀ ਆ। ਜੇ ਮੇਰੀ ਥੋੜ੍ਹੀ ਲਿਖੀ ਹੋਊ, ਮੈਂ ਥੋੜ੍ਹੀ ਹੀ ਭੋਗਣੀ। ਕੋਈ ਬਾਬਾ ਮੇਰੀ ਉਮਰ ਨਹੀਂ ਵਧਾ ਸਕਦਾ, ਨਾ ਹੀ ਕੋਈ ਬਾਬਾ ਮੇਰੀ ਘਟਾ ਸਕਦਾ। ਜੇ ਵਧਾ ਘਟਾ ਸਕਦਾ ਉਮਰ ਤੇ ਉਹ ਪਰਮਾਤਮਾ ਹੀ ਆ, ਹੋਰ ਕੋਈ ਨਹੀਂ ਗਾ। ਉਹਨਾਂ 'ਤੇ ਯਕੀਨ ਰੱਖੋ। ਤੇ ਕਹਿੰਦੇ ਹੁੰਦੇ ਨਾ, ਟੁੱਟੀ ਵੀ ਗੰਢ ਦਿੰਦਾ ਪਰਮਾਤਮਾ, ਜੇ ਆਪਾਂ ਨੂੰ ਉਹਨਾਂ 'ਤੇ ਯਕੀਨ ਆ ਜਾਂ ਆਪਾਂ ਦਿਲੋਂ ਸਾਫ਼ ਆ, ਆਪਾਂ ਚੰਗੇ ਕਰਮ ਕੀਤੇ ਤਾਂ ਆਪਣੀ ਟੁੱਟੀ ਵੀ ਪਰਮਾਤਮਾ ਦੇ ਘਰ ਗੰਢੀ ਜਾਂਦੀ ਹੈ। ਤੇ ਮੇਰੇ ਨਾਲ ਉਹ ਹੋਇਆ। ਤੇ ਇਸ ਕਰਕੇ ਮੈਂ ਇਹੀ ਕਹਿਣਾ ਚਾਹੁੰਦੀ ਕਿ ਪੁੱਛਾਂ ਵਾਲੇ ਬਾਬਿਆਂ ਬੂਬਿਆਂ ਤੋਂ ਦੂਰ ਰਵੋ। ਭਾਈ ਮਨਪ੍ਰੀਤ ਸਿੰਘ ਖਾਲਸਾ ਨੇ ਉਹ ਮੁਹਿੰਮ ਚਲਾਈ ਆ ਬਾਬਿਆਂ ਨੂੰ ਫੜਨ ਦੀ, ਤਾਂ ਮੈਂ ਤਾਂ ਉਹਨਾਂ ਦਾ ਚੈਨਲ ਦੇਖਦੀ ਹਾਂ, ਤਾਂ ਮੈਂ ਜਦੋਂ ਬਾਬੇ ਬੂਬੇ ਦਾ ਦੇਖਦੀ, ਮੈਨੂੰ ਬਹੁਤ ਖੁਸ਼ੀ ਹੁੰਦੀ ਆ ਵੀ ਇਹ ਜਿਹੜਾ ਆਪਣੇ ਪੰਜਾਬ ਨੂੰ ਸਭ ਤੋਂ ਵੱਡਾ ਗ੍ਰਹਿ ਜਿਹੜਾ ਇੱਕ ਨਸ਼ਾ ਤੇ ਇੱਕ ਆ ਬਾਬੇ ਹੋ ਗਏ, ਪੁੱਛਾਂ ਵਾਲੇ ਵਹਿਮ ਭਰਮ ਹੋ ਗਏ, ਜਿਹੜਾ ਲੱਗਾ ਹੋਇਆ ਨਾ, ਇਹ ਦੂਰ ਹੋਣਾ ਚਾਹੀਦਾ। ਤੇ ਸੋ ਮੇਰੇ ਸਬਸਕ੍ਰਾਈਬਰਸ ਨੂੰ ਵੀ ਆਪਣਾ ਤਾਂ ਇਹੋ ਹੀ ਸੁਨੇਹਾ ਵਾ ਵੀ ਸਾਡਾ ਬੈਂਕ ਬੈਲੈਂਸ ਵੀ ਜ਼ੀਰੋ ਸੀ ਜਦੋਂ ਮੈਨੂੰ ਬਿਮਾਰੀਆਂ ਲੱਗ ਗਈਆਂ। ਮੇਰਾ ਇਲਾਜ ਕਰਾਉਂਦਿਆਂ ਕਰਾਉਂਦਿਆਂ ਸਾਡਾ ਬੈਂਕ ਬੈਲੈਂਸ ਵੀ ਜ਼ੀਰੋ ਹੋ ਗਿਆ ਸੀ ਤੇ ਠੀਕ ਮੈਂ ਫਿਰ ਵੀ ਨਹੀਂ ਸੀ ਹੋਈ। ਅਸੀਂ ਉਸ ਸਿਚੁਏਸ਼ਨ ਚੋਂ ਨਿਕਲੇ ਹੋਏ ਹਾਂ ਤੇ ਪਰ ਬਾਬੇ ਕਿਸੇ ਪੁੱਛਾਂ ਵਾਲੇ ਦੇ ਦਰ 'ਤੇ ਨਹੀਂ ਮੈਂ ਗਈ। ਇੰਨਾ ਮੈਂ ਦ੍ਰਿੜ ਨਿਸ਼ਚੇ ਰੱਖਿਆ ਤੇ ਮੈਂ ਹਮੇਸ਼ਾ ਇੱਕ ਹੀ ਸ਼ਬਦ ਸੁਣਦੀ ਹੁੰਦੀ ਸੀ, "ਰੋਗੀ ਕਾ ਪ੍ਰਭ ਖੰਡੋ ਰੋਗ।" ਮਤਲਬ ਕਿ ਇਹ ਮੈਂ ਆਪਣੇ ਫੋਨ 'ਤੇ ਲਾ ਕੇ ਹਮੇਸ਼ਾ ਆਪਣੇ ਸਿਰਹਾਣੇ, ਅੱਜ ਵੀ ਮੈਂ ਸੁਣਦੀ ਹਾਂ, ਸਿਰਹਾਣੇ ਰੱਖਣਾ, ਸੌਣ ਲੱਗੀ ਨੇ, ਜੇ ਬੈਠੀ ਹਾਂ, ਬੈਠੀ ਹੋਈ ਨੇ, ਕੁਛ ਵੀ ਆ, ਮੈਂ ਇਹ ਸ਼ਬਦ ਸੁਣਦੀ ਰਹਿਣਾ, "ਰੋਗੀ ਕਾ ਪ੍ਰਭ ਖੰਡੋ ਰੋਗ।" ਇਹ ਵਾਲਾ ਤੁਸੀਂ ਵੀ ਇਹ ਵਾਲਾ ਜਿਹੜਾ ਸ਼ਬਦ ਹੈ ਨਾ, ਸੁਣ ਕੇ ਦੇਖਿਓ, ਸਕੂਨ ਮਿਲਦਾ, ਆਪਣੇ ਆਪ ਰੋਣਾ ਆ ਜਾਂਦਾ। ਤੇ ਪਰਮਾਤਮਾ ਨੇ ਬਾਬਾ ਨਾਨਕ ਦੀ ਬਾਣੀ ਵਿੱਚ ਤਾਂ ਆਪਣੇ ਹਰ ਇੱਕ ਸਵਾਲਾਂ ਦੇ ਜਵਾਬ ਆ, ਚਾਹੇ ਰੋਗਾਂ ਨੂੰ ਲੈ ਕੇ ਆ, ਚਾਹੇ ਗਰੀਬੀ ਨੂੰ ਲੈ ਕੇ ਆ, ਚਾਹੇ ਆਪਣੀ ਜ਼ਿੰਦਗੀ ਦੀ ਕੋਈ ਵੀ ਕੰਡੀਸ਼ਨ ਆ, ਸਿਚੁਏਸ਼ਨ ਆ, ਉਸ ਨੂੰ ਲੈ ਕੇ ਆ, ਹਰ ਇੱਕ ਦਾ ਸਵਾਲ ਦਾ ਜਵਾਬ ਜਿਹੜਾ ਉਹ ਬਾਣੀ ਵਿੱਚ ਹੈਗਾ। ਤੇ ਸੋ ਇੱਦਾਂ ਦੇ ਸਵਾਲਾਂ ਦੇ ਜਵਾਬ ਆਪਣੀ ਸਿਹਤ ਨੂੰ ਲੈ ਕੇ, ਆਪਣੀ ਹੈਲਥ ਨੂੰ, ਆਪਣੀ ਵੈਲਥ ਨੂੰ ਤੇ ਆਪਣੇ ਘਰ ਦੀ ਸਿਚੁਏਸ਼ਨ ਨੂੰ, ਆਪਣੇ ਰਿਸ਼ਤਿਆਂ ਨੂੰ ਲੈ ਕੇ, ਕਿਸੇ ਵੀ ਤਰ੍ਹਾਂ ਦਾ ਜ਼ਿੰਦਗੀ 'ਚ ਤੁਹਾਡੇ ਕੋਈ ਵੀ ਉਤਾਰ ਚੜ੍ਹਾਅ ਆ ਤੇ ਉਹਨਾਂ ਦੇ ਜਵਾਬ ਜਿਹੜੇ ਉਹ ਬਾਣੀ 'ਚੋਂ ਲੱਭੋ। ਚੰਗੇ ਕਰਮ ਕਰੋ, ਇੱਕ ਆਪਣੀ ਸੋਚ ਚੰਗੀ ਰੱਖੋ, ਚੰਗੇ ਪਾਸੇ ਲੱਗੋ। ਇਹ ਨਹੀਂ ਪਈ ਬਸ ਹਰ ਇੱਕ ਬਾਰੇ ਮਾੜਾ ਸੋਚੋ ਤੇ ਤੁਰੇ ਬਾਬਿਆਂ ਦੇ ਫਿਰੋ, ਨਹੀਂ, ਬਿਲਕੁਲ ਨਹੀਂ। ਤੇ ਬਾਣੀ ਤੁਹਾਨੂੰ ਤੁਹਾਡੇ ਹਰ ਇੱਕ ਸਵਾਲ ਦਾ ਜਵਾਬ ਵੀ ਦਊਗੀ ਤੁਹਾਡੇ ਰੋਗ ਵੀ ਦੂਰ ਕਰੂਗਾ ਪਰਮਾਤਮਾ, ਤੁਹਾਡੇ ਘਰ ਦੇ ਮਾੜੇ ਹਾਲਾਤ ਵੀ ਦੂਰ ਕਰਨਗੇ। ਹਰ ਇੱਕ ਚੀਜ਼ ਦੇ ਵਿੱਚ ਜੇ ਸੋਚੀ ਜਾਓਗੇ, ਸੋਚਾਂਗੇ ਆਪਾਂ, ਤਾਂ ਇਹ ਪਰਮਾਤਮਾ ਦਾ ਹੀ ਸਾਰਾ ਕੁਛ, ਇਹੋ ਲੈਣ ਦੇਣ ਜਿਹੜਾ ਇਹ ਚੱਕਰ ਆ ਕਰਮਾਂ ਦਾ, ਸਭ ਕੁਛ ਪਰਮਾਤਮਾ ਦੇ ਹੱਥ ਵੱਸ ਹੀ ਆ, ਨਾ ਕਿ ਕਿਸੇ ਪੁੱਛਾਂ ਵਾਲੇ ਬਾਬੇ ਦੇ ਹੱਥ ਵੱਸ। ਆਪਣੇ ਆਪ ਨੂੰ ਮੈਂਟਲੀ, ਫਿਜ਼ੀਕਲੀ ਫਿੱਟ ਰੱਖਣ ਦੀ ਕੋਸ਼ਿਸ਼ ਕਰੋ, ਜਿੱਦਾਂ ਕਿ ਮੈਂ ਆਪਣੇ ਆਪ ਨੂੰ ਮੈਂਟਲੀ ਵੀ ਅਤੇ ਫਿਜ਼ੀਕਲੀ ਵੀ ਜਿੰਨਾ ਹੋ ਸਕਦਾ ਮੈਂ ਹਰ ਇੱਕ ਕੰਮ ਕਰਦੀ ਹਾਂ ਕਿ ਮੈਂ ਫਿੱਟ ਫਾਟ ਰਵਾਂ, ਨਾ ਕਿ ਮੈਂ ਉੱਥੇ ਉਹਨੂੰ ਕੀ ਕਹੀਦਾ ਡਿੱਗਦੀ ਢਹਿੰਦੀ ਰਵਾਂ। ਅਤੇ ਸੋ ਚੇਂਜ ਕਰੋ ਆਪਣੇ ਆਪ ਨੂੰ, ਆਪਣੀ ਖਾਸ ਕਰ ਮੈਂਟੈਲਿਟੀ ਨੂੰ, ਸਿਚੁਏਸ਼ਨ ਨੂੰ ਅਸੈਪਟ ਕਰਨਾ ਸਿੱਖੋ, ਨਾ ਕਿ ਉਹਨੂੰ ਕੀ ਕਹੀਦਾ ਟੈਨਸ਼ਨ ਲੈ ਕੇ ਬਹਿ ਜਾਓ ਅਤੇ ਬਾਬਿਆਂ ਵੱਲ ਤੁਰੇ ਫਿਰੋ, ਬਿਲਕੁਲ ਨਹੀਂ। ਅੱਧਿਓਂ ਜ਼ਿਆਦਾ ਮੇਰੇ ਰਿਸ਼ਤੇ ਰਿਸ਼ਤੇਦਾਰੀ ਵਿੱਚ ਖਰਾਬ ਹੋ ਚੁੱਕੇ ਆ, ਮੇਰੇ ਰਿਸ਼ਤੇ ਛੁੱਟ ਚੁੱਕੇ ਸਿਰਫ ਇਹਨਾਂ ਚੀਜ਼ਾਂ ਕਰਕੇ ਹੀ, ਵਹਿਮਾਂ ਭਰਮਾਂ ਕਰਕੇ ਅਤੇ ਅਗਲੇ ਦੀ ਮਾੜੀ ਸੋਚ ਕਰਕੇ। ਅਤੇ ਆਪਾਂ ਤਕਰੀਬਨ ਇੱਦਾਂ ਦੇ ਰਿਸ਼ਤੇ ਆਪਣੀ ਸਾਰੀ ਜ਼ਿੰਦਗੀ 'ਚੋਂ ਰਿਮੂਵ ਕਰ ਦਿੱਤੇ, ਬਿਲਕੁਲ ਡਿਲੀਟ ਕਰ ਦਿੱਤੇ। ਜਿਹੜਾ ਇਨਸਾਨ ਆਪਣਾ ਚੰਗਾ ਨਹੀਂ ਕਰ ਸਕਦਾ, ਮਾੜਾ ਹੀ ਕਰਦਾ, ਅਤੇ ਜਾਂ ਜਿਹੜਾ ਚੰਗਾ ਸੋਚ ਨਹੀਂ ਸਕਦਾ, ਜਾਂ ਜਿਹੜਾ ਵਹਿਮਾਂ ਭਰਮਾਂ ਨਾਲ ਲੜ ਲੱਗਾ ਹੋਇਆ, ਤਾਂ ਆਪਾਂ ਉਹਨਾਂ ਨੂੰ ਘੱਟ ਹੀ ਇੰਪੋਰਟੈਂਸ ਦਈ ਦੀ ਆ, ਨਾ ਆਈਦਾ ਨਾ ਜਾਈਦਾ ਉਹਨਾਂ ਦੇ। ਕਿਉਂਕਿ ਜਿਹੜਾ ਦੂਜਿਆਂ 'ਤੇ ਵਹਿਮ ਭਰਮ ਕਰ ਸਕਦਾ, ਕੱਲ੍ਹ ਨੂੰ ਸਾਨੂੰ ਵੀ ਮੂੰਹ ਚੱਕ ਕੇ ਉੱਠ ਕੇ ਕਹਿ ਸਕਦਾ ਜੀ ਇਹਨਾਂ ਨੇ ਸਾਡੇ 'ਤੇ ਕੁਛ ਕਰ ਦਿੱਤਾ। ਤਾਂ ਸੋ ਆਪਾਂ ਇੱਦਾਂ ਦੇ ਰਿਸ਼ਤੇ ਆਪਣੀ ਜ਼ਿੰਦਗੀ 'ਚੋਂ ਖਤਮ ਕਰ ਦਿੱਤੇ ਆ ਅਤੇ ਨਾ ਹੀ ਮੈਂ ਕਦੇ ਜ਼ਿੰਦਗੀ 'ਚ ਉਹਨਾਂ ਨੂੰ ਮੂੰਹ ਹੀ ਲਾਉਣਾ ਚਾਹੂੰਗੀ ਦੁਬਾਰਾ। ਅਤੇ ਤੁਸੀਂ ਵੀ ਦੱਸਿਓ ਜੀ, ਤੁਹਾਡੀ ਜ਼ਿੰਦਗੀ 'ਚ ਕਦੀ ਕੋਈ ਸਿਚੁਏਸ਼ਨ ਹੋਈ ਹੈ ਅਤੇ ਤੁਸੀਂ ਕਿੱਦਾਂ ਹੈਂਡਲ ਕੀਤੀ ਹੈ? ਅਤੇ ਪੋਜ਼ੀਟਿਵਲੀ ਹੀ ਜੀ ਹੈਂਡਲ ਕਰੋ, ਪਰਮਾਤਮਾ ਦੀ ਰਜ਼ਾ 'ਚ ਰਹਿ ਕੇ ਹੈਂਡਲ ਕਰੋ। ਅਤੇ ਗੱਲਾਂ ਕਰਦੇ ਕਰਦੇ, ਕੰਮ ਕਰਦੇ ਕਰਦੇ ਮੈਂ ਇੱਦਾਂ ਦੀਆਂ ਗੱਲਾਂ ਦਾ ਜਵਾਬ ਤਾਂ ਦਿੰਦੀ ਹੁੰਦੀ ਹਾਂ ਵੀ ਬੈਠ ਕੇ ਮੈਂ ਲੈਕਚਰ ਜਿਹੜਾ ਉਹ ਨਹੀਂ ਦੇ ਸਕਦੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ।